ਤੂੰ ਆਇਆ, ਮੈਂ ਤੇਰਾ ਮਾਰ ਮਾਰ ਚਪੇੜਾਂ ਹੋਇਆ। ਤੂੰ ਹੀਰੋਗਿਰੀ ਜੀ ਦਿਖਾਈ ਜਾਂਦਾ ਵੀ ਘੰਟੇ 'ਚ ਵੀਡੀਓ ਡਿਲੀਟ ਕਰ ਦੇ, ਐਂ ਕਰ ਦੂੰ, ਉਹ ਕਰ ਦੂੰ। ਤੇਰਾ ਮੈਂ ਦੇਣਾ ਕੁਛ ਗੱਲ ਆਇਆ। ਤੂੰ ਐਂ ਕਰ ਓਏ, ਤੂੰ ਕਹਿੰਦਾ ਸੀ, ਗੱਲ ਸੁਣ, ਤੂੰ ਕਹਿੰਦਾ ਵੀ ਇੰਡੀਆ ਤੇਰਾ ਬੈਨ ਲੱਗਿਆ ਹੋਇਆ, ਤੂੰ ਹੀਰੋਗਿਰੀ ਦਿਖਾਈ ਆ ਉੱਤੇ। ਐਂ ਕਰ ਲੈ, ਮੈਨੂੰ ਸੱਦ ਇਟਲੀ, ਤੇਰਾ ਇੱਥੇ ਆ ਕੇ ਬੂਥਾ ਕੁੱਟਾਂ ਮੈਂ, ਜਾਂ ਤੂੰ ਹੈ ਨਹੀਂ ਜਾਂ ਮੈਂ ਹੈ ਨਹੀਂ। ਆਹ ਵੀਡੀਓ ਵੀ ਪਾਊਂ। ਆ ਹੁਣ ਬੰਦਾ ਨਾ Romi, ਇਹ ਕਹਿੰਦਾ ਸੀ ਵੀ ਘੰਟੇ ਦੇ ਵਿੱਚ ਵੀਡੀਓ ਡਿਲੀਟ ਕਰਤੀ, ਐਂ ਕਰ ਦੂੰ, ਉਹ ਕਰ ਦੂੰ। ਇਹ ਕਹਿੰਦਾ ਇੰਡੀਆ ਬੈਨ ਆ, ਮੈਂ ਇੰਡੀਆ ਨਹੀਂ ਆ ਸਕਦਾ। ਲੈ ਜੇ ਸਾਲਿਆ ਤੂੰ ਜੱਟ ਦਾ ਪੁੱਤ ਆ, ਮੈਨੂੰ ਸੱਦ ਇਟਲੀ, ਦੋ ਦੋ ਹੱਥ ਮੇਰੇ ਨਾਲ ਦੇਖੀ। ਹੁਣ ਮੈਂ ਤੇਰੇ ਨਾਲ ਹੀ ਬਹਿਸੀ ਜਾਊਂਗਾ, ਇਹ ਚ ਮੇਰਾ ਉਹ ਹੈ ਨਹੀਂ ਕੋਈ, ਕਿਉਂਕਿ ਇਹਨੇ ਪਹਿਲੀ ਗੱਲ ਕਹਿਤੀ, ਕਹਿੰਦਾ ਇੰਡੀਆ ਮੈਂ ਆ ਨਹੀਂ ਸਕਦਾ, ਇੱਥੇ ਬੈਨ ਆ ਫਲਾਨਾ ਧਿਉਂਕਾ, ਇੱਥੇ ਇਹਨੇ ਆਉਣਾ ਕੋਈ ਨਹੀਂ। ਉਹਨੂੰ ਬੋਲ ਕੇ ਮੈਂ ਕਰਨਾ ਵੀ ਕੀ ਆ। ਬਾਹਲੀ ਗੱਲ ਹੋਈ, ਤੈਨੂੰ ਮੈਂ ਹੁਣ ਗੱਲ ਕਹਿਤੀ, ਲੈ ਇਟਲੀ ਦੀ ਭੇਜ ਮੈਨੂੰ, ਤੂੰ ਕਹਿੰਦੀ ਸਪਾਂਸਰ ਭੇਜਦਾ, ਮੈਨੂੰ ਇੱਥੇ ਸੱਦ ਲੈ, ਸੱਦ ਮੈਨੂੰ, ਤੇਰਾ ਇੱਥੇ ਆ ਕੇ ਬੂਥਾ ਕੁੱਟਾਂ ਮੈਂ। ਠੀਕ ਆ ਨਾ? ਕੱਲੇ ਨੂੰ ਕੱਲਾ ਦੇਖ ਲਾਂਗੇ, ਜਾਂ ਮੈਨੂੰ ਮਾਰ ਦੀਂ ਜਾਂ ਮੈਂ ਮਰ ਜੂ। ਇਹ ਬੰਦੇ ਨੇ ਗੱਲ ਕੀ ਕੀਤੀ, ਮੈਨੂੰ ਕਹਿੰਦਾ ਵੀਡੀਓ ਡਿਲੀਟ ਕਰ ਦੇ। ਪਹਿਲਾਂ ਤਾਂ ਇਹਨੇ ਚੌਧਰ ਘੋਟੀ ਸੋਸ਼ਲ ਮੀਡੀਆ ਤੇ ਜੀ, ਮੈਂ 1 ਘੰਟੇ ਦਾ ਟਾਈਮ ਦਿੰਨਾ Raftar ਨੂੰ, ਵੀਡੀਓ ਡਿਲੀਟ ਕਰਤੀ, ਆ ਕਰ ਦੂੰ, ਉਹ ਕਰ ਦੂੰ, ਤੂੰ ਡੱਕਾ ਨਹੀਂ ਕਰ ਸਕਦਾ ਓਏ। ਯਾਰ ਨਾਲ ਫੋਨ ਤੇ ਵੀਡੀਓ ਡਿਲੀਟ ਕਰਾਉਂਦੇ ਆ। ਅੱਜ ਤੋਂ ਬਾਅਦ ਮੈਂ ਨਹੀਂ ਵੀਡੀਓ ਪਾਉਂਦਾ, ਤੂੰ ਨਾ ਪਾਈ, ਤੂੰ ਡਿਲੀਟ ਕਰ ਦੇ, ਮੈਂ ਕਰ ਦੂੰ। ਮੈਂ ਕਿਹਾ ਠੀਕ ਆ ਭਰਾਵਾ, ਕਰ ਦਿੰਨੇ ਆ, ਸਾਨੂੰ ਕੀ ਆ, ਅਸੀਂ ਕਿਹੜਾ ਸੋਸ਼ਲ ਮੀਡੀਆ ਲੜਾਈਆਂ ਲੜਨੀਆਂ ਨੇ। ਮੈਂ ਕਰਤੀ, ਫੇਰ ਸਾਲਾ ਫੇਰ live ਹੋ ਗਿਆ। ਮੈਂ ਘੰਟੇ 'ਚ ਜੇ Raftar ਨੇ ਵੀਡੀਓ ਡਿਲੀਟ ਨਾ ਕੀਤੀ, ਆਹ ਕਰ ਦੂੰਗਾ, ਉਹ ਕਰ ਦੂੰਗਾ, ਫਲਾਨਾ ਕਰ ਦੂੰਗਾ। ਲੈ ਦੱਸ। ਹੈਲੋ, ਕੀ ਹਾਲ ਆ ਬਾਈ?
ਹਾਂਜੀ।
ਕੀ ਹਾਲ ਚਾਲ ਆ?
ਵਧੀਆ ਵਧੀਆ ਬਾਈ, ਕਿੱਦਾਂ?
ਵਧੀਆ, ਚੜ੍ਹਦੀ ਕਲਾ।
ਕਾਇਮ ਕਾਇਮ ਵੀਰੇ।
ਜਮਾ ਜਮਾ ਚੜ੍ਹਦੀ ਕਲਾ ਬਾਈ, ਜਮਾ ਚੜ੍ਹਦੀ ਕਲਾ। ਤੇ ਮੇਰੀ ਗੱਲ ਤਾਂ ਸੁਣੋ। ਹੈਲੋ।
ਹਾਂਜੀ ਹਾਂਜੀ ਵੀਰੇ।
ਮੈਂ ਕਿਹਾ ਆਪਣੀ ਕੱਲ ਸ਼ਾਮ ਗੱਲ ਹੋਈ ਸੀ, ਤੁਸੀਂ ਕਿਹਾ ਸੀਗਾ ਵੀ ਪੰਜਾਬ ਦੇ ਲਈ ਲੜਨਾ ਆਪਾਂ, ਆਪਸ 'ਚ ਸੋਸ਼ਲ ਮੀਡੀਆ ਤੇ ਨਹੀਂ ਲੜਨਾ, ਵੀ ਕੋਈ ਫਾਇਦਾ ਨਹੀਂ, ਹਨਾ?
ਨਹੀਂ ਲੜਨਾ, ਸਹੀ ਆ।
ਹਾਂ, ਤੁਹਾਡੇ ਕਹਿਣ ਤੇ ਆਪਾਂ ਵੀਡੀਓ ਜਿਹੜੀਆਂ ਸੀਗੀਆਂ ਇੱਕ ਦੋ ਮੈਂ ਚੱਕਤੀਆਂ। ਤੁਸੀਂ ਉਧਰ ਦੇਖੋ ਹੁਣ Romi ਨੇ ਕੀ ਕੀਤਾ, ਉਧਰ ਹੀਰੋਗਿਰੀ ਦੇ ਚੱਕਰ 'ਚ ਚੈਨਲਾਂ 'ਚ ਜਾ ਕੇ ਇੰਟਰਵਿਊਆਂ ਕੀਤੀਆਂ ਹੋਈਆਂ।
ਉਹ ਪਤਾ ਕੀ ਹੈ, ਮੈਂ ਗੱਲ ਸੁਣ, ਮੈਂ ਤੇਰੀ ਸਾਰੀ ਗੱਲ ਸਮਝਦਾ।
ਨਹੀਂ ਨਹੀਂ, ਕੱਲ ਹੀ ਮੇਰਾ ਵੀਰ
ਆਪਣੀ ਨਹੀਂ, ਆਪਣੀ ਜਦੋਂ ਗੱਲ ਹੋਈ ਆ ਉਦੋਂ ਬਾਅਦ ਕੋਈ ਇੰਟਰਵਿਊ ਹੋਈ ਆ ਉਹਦੀ?
ਬਾਈ, ਉਦੋਂ ਬਾਅਦ ਹੀ ਆਈ ਆ ਇੰਟਰਵਿਊ। ਅੱਜ ਸਵੇਰੇ ਪੋਸਟ ਕੀਤੀ ਆ ਇੱਕ ਚੈਨਲ ਤੇ ਜਾ ਕੇ। ਆ ਦੇਖ, ਆਪਦੇ ਪੇਜ ਤੋਂ ਉਹਨੇ ਵੀਡੀਓ ਚੱਕਤੀਆਂ।
ਮੈਂ ਆਪ ਲਾ ਲੈਣਾ, ਇੱਕ ਮਿੰਟ।
ਹਾਂਜੀ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਮੈਂ ਉਹਨੂੰ ਵਿੱਚ ਲਾ ਲੈਣਾ। ਜੇ ਅੱਜ ਹੋਈ ਆ ਹਨਾ, ਤੇ ਫੇਰ ਮੇਰੀ ਜ਼ਿੰਮੇਵਾਰੀ ਆ ਹਨਾ। ਜੇ ਪਹਿਲਾਂ ਦੀ ਹੋਈ ਆ, ਇੱਕ ਮਿੰਟ, ਮੈਂ ਹੁਣੇ ਵਿੱਚ ਹੀ ਲਾ ਲੈਣਾ ਤੇ ਮੈਨੂੰ ਪਤਾ ਨਹੀਂ ਹਨਾ।
ਵਿੱਚ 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 ਲਾਓ ਫੋਨ ਤੇ ਉਹ 'ਚ ਗੱਲਾਂ ਗੱਲਾਂ ਸੁਣੋ, ਉਹ 'ਚ ਕੀ ਕਹੀਆਂ ਨੇ ਇੰਟਰਵਿਊ ਦੇ ਵਿੱਚ।
ਨਹੀਂ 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 ਨਹੀਂ, ਉਹ ਸਹੀ ਆ, ਤੇਰੀ ਗੱਲ ਸਹੀ ਆ। ਜਿਹੜੀ ਜਿਹੜੀ ਗੱਲ ਆ ਹਨਾ, ਮੈਂ ਦੇਖ ਆਪਾਂ ਉਹ ਬੰਦਿਆਂ ਤੋਂ ਚੱਲ ਮੈਂ ਜਾਣਦਾ ਨਹੀਂ ਹਨਾ, ਛੋਟੇ ਵੀ ਆਪਾਂ, ਮੈਂ Romi ਨਾ ਕੋਈ ਭਾਵੇਂ ਰਣਜੋਤ ਆ, ਮੈਂ ਬਈ ਨਿਊਟਰਲ ਚੱਲਣ ਵਾਲਾ ਬੰਦਾ ਹਨਾ।
ਹਾਂ।
ਵੀ ਆਪਾਂ ਇਹ ਨਹੀਂ ਵੀ ਉਹਦੀ ਸੁਣ ਲਈ ਜਾਂ ਤੇਰੀ ਸੁਣ ਲਈ, ਨਹੀਂ ਨਹੀਂ ਨਹੀਂ, ਏਦਾਂ ਨਹੀਂ
ਨਾ ਨਾ, ਉਹ ਠੀਕ ਆ। ਮਾੜਾ ਜਿਹਾ ਹੁਣ Romi ਨੂੰ ਵਿੱਚ ਨਾ, ਵਿੱਚ ਮਾੜਾ ਜਿਹਾ Romi ਨੂੰ ਐਡ ਕਰੀ ਯਾਰ।
ਮੈਂ ਕਰੀ ਜਾਂਦਾ, ਉਹਨੂੰ ਵਿੱਚ ਹੀ ਐਡ ਕਰੀ ਜਾਂਦਾ।
ਨਹੀਂ, ਜੇ ਇਹ ਕੰਮ ਹੋਇਆ ਫਿਰ ਬਈ ਗਲਤ ਆ ਹਨਾ, ਫਿਰ ਆਪ। ਹੈਲੋ।
ਹੈਲੋ।
Romi ਯਾਰ, ਗੱਲ ਕਰੀ ਇੱਕ ਮਿੰਟ।
ਹੈਲੋ, ਮੈਂ ਕਿਹਾ Romi, ਤੂੰ ਇੱਕ ਚੈਨਲ ਤੇ ਜਾ ਕੇ ਇੰਟਰਵਿਊ ਕਰਕੇ ਆਇਆ ਮੇਰੇ ਖਿਲਾਫ।
ਹੈਲੋ।
ਹੈਲੋ।
ਆਵਾਜ਼ ਆਉਂਦੀ ਹੈ Romi?
ਉਹ ਹਾਂ, ਆਵਾਜ਼ ਯਾਰ ਤੁਹਾਡੀ ਆਵਾਜ਼ ਕੱਟ ਕੱਟ ਕੇ ਆਉਂਦੀ ਆ। ਹਾਂ, ਬੋਲੋ ਹੁਣ ਦੱਸ।
ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਮੇਰੀ ਆ।
ਮੈਂ ਕਿਹਾ
ਗੱਲ ਸਿੱਧੀ ਆ ਨਾ, ਸਟ੍ਰੇਟ ਅਵੇ। ਆਪਣੀ ਜਦੋਂ ਗੱਲ ਹੋ ਗਈ ਸੀ ਤੇ ਉਸ ਤੋਂ ਬਾਅਦ ਤੂੰ ਕੋਈ ਇੰਟਰਵਿਊ ਕੀਤੀ ਹੈ ਕੋਈ ਚੈਨਲ ਤੇ?
ਹਾਂ,
ਕਿਹੜੇ ਚੈਨਲ ਤੇ ਇੰਟਰਵਿਊ ਕੀਤੀ ਆ?
ਚੈਨਲ ਆ ਕੋਈ, ਉਹ ਤੇ ਜਿਹੜੀ ਰਿਕਾਰਡਿੰਗ ਵਾਲੀ ਇੰਟਰਵਿਊ ਹੁੰਦੀ ਆ ਕੋਈ, ਉਹਦੇ ਨਾਲ ਗੱਲਬਾਤ ਫੋਨ ਤੇ।
ਕਿਹੜੇ ਚੈਨਲ ਦੀ, ਕਿਹੜੀ ਦੀ ਗੱਲ ਕਰਦਾ? ਚੈਨਲ ਤੇ ਕੋਈ ਇੰਟਰਵਿਊ ਹੋਈ ਨਹੀਂ, ਨਾ ਕੱਲ ਨਾ ਪਰਸੋਂ।
ਚੈਨਲ ਤੇ ਹੋਈ ਆ ਇੰਟਰਵਿਊ ਤੇ ਮੇਰੇ ਕੋਲ ਅੱਜ ਹੀ ਪਹੁੰਚੀ ਆ, ਜਿਹਦੇ ਵਿੱਚ ਤੂੰ ਕਹਿੰਦਾ ਸੀਗਾ ਵੀ ਇੱਕ ਘੰਟੇ ਦੇ ਵਿੱਚ ਵੀਡੀਓ ਡਿਲੀਟ ਕਰਤੀ, ਠੀਕ ਆ, ਐਂ ਕਰਾਂਗੇ, ਉਹ ਕਰਾਂਗੇ, ਪੱਗ ਜੀ ਵਾਲਾ ਮੁੰਡਾ ਕੋਈ।
ਪੁਰਾਣੀ ਆ ਉਹ, ਪੁਰਾਣੀ ਆ ਉਹ, ਪਰਸੋਂ ਦੀ ਪੁਰਾਣੀ ਆ ਉਹ।
ਮੈਂ ਤੈਨੂੰ ਕਹੀ ਜਾਣਾ, ਅੱਜ ਦੀ ਨਹੀਂ ਹੋਣੀ ਉਹ।
ਬਾਈ ਦੇਖ, ਚੱਲ ਗੱਲ ਸੁਣ, ਫਿਰ ਆਏ ਥੋੜੀ ਹੁੰਦਾਗਾ ਵੀ ਅੱਛਾ ਇੱਕ ਦਿਨ ਦੇ ਵਿੱਚ ਹੀ, ਗੱਲ ਸੁਣੋ, ਗੱਲ ਸੁਣੋ, ਪਰਸੋਂ ਗੱਲ ਹੋਈ ਵੀ ਇੱਕ ਦਿਨ ਦੇ ਵਿੱਚ ਹੀ ਇਹਨੇ ਦੋ ਰਿਕਾਰਡਿੰਗਾਂ ਚਾੜਤੀਆਂ, ਚੈਨਲ ਤੇ ਜਾ ਕੇ ਇੰਟਰਵਿਊ ਵੀ ਕਰਤੀ, ਮਤਲਬ ਇੱਕ ਦਿਨ ਚ ਹੀ ਕਰਤਾ ਸਾਰਾ ਕੁਝ।
ਨਹੀਂ ਨਹੀਂ, ਗੱਲ
ਹੁਣ ਗੱਲ ਮੇਰੀ ਧਿਆਨ ਨਾਲ ਸੁਣ ਆੜੀ, ਮੇਰੀ ਗੱਲ ਧਿਆਨ ਨਾਲ ਸੁਣ। ਵਰਿੰਦਰ, ਇੱਕ ਮਿੰਟ ਰੁਕੀ ਯਾਰ, ਇੱਕ ਮਿੰਟ ਰੁਕੀ ਕਰਾ।
ਉਹ ਜਿਵੇਂ ਦੂਜਾ ਬਾਈ ਗੱਲ ਕਰਦਾ, ਪਹਿਲੀ ਗੱਲ ਤਾਂ Romi ਮੇਰੇ ਨਾਲ ਉਵੇਂ ਗੱਲ ਕਰ। ਇਧਰੋਂ ਮੈਂ ਪਿਆਰ ਨਾਲ ਗੱਲ ਕਰਦਾ, ਤੂੰ ਫੇਰ ਆੜੀ ਗੱਲ ਸੁਣ, ਆੜੀ ਗੱਲ ਸੁਣ।
ਮੈਂ ਹਿੰਦੀ 'ਚ ਗੱਲ ਕਰ ਰਿਹਾ ਤੇਰੇ ਨਾਲ।
ਉਹ ਤੂੰ ਜ਼ਬਾਨ ਸੰਭਾਲ ਕੇ ਗੱਲ ਕਰ ਮੇਰੇ ਨਾਲ, ਮੈਂ ਤੈਨੂੰ ਗੱਲ ਦੱਸਤੀ।
ਗੱਲ ਸੁਣ ਲਓ। ਉਹ ਬਾਈ, ਉਹ ਬਾਈ, ਇੱਕ ਗੱਲ
ਉਹ ਜਾਂ ਤਾਂ ਤੇਰੇ ਨੂੰ ਚੁੱਪ ਕਰਾ।
ਉਹ ਜਾ ਤੂੰ ਆਇਆ, ਮੈਂ ਤੇਰਾ ਮਾਰ ਮਾਰ ਚਪੇੜਾਂ ਹੋਇਆ। ਤੂੰ ਹੀਰੋਗਿਰੀ ਜੀ ਦਿਖਾਈ ਜਾਂਦਾ ਵੀ ਘੰਟੇ 'ਚ ਵੀਡੀਓ ਡਿਲੀਟ ਕਰ ਦੇ, ਐਂ ਕਰ ਦੂੰ, ਉਹ ਕਰ ਦੂੰ, ਤੇਰਾ ਮੈਂ ਦੇਣਾ ਕੁਛ? ਗੱਲ ਆਇਆ, ਤੂੰ ਐਂ ਕਰ ਓਏ, ਤੂੰ ਕਹਿੰਦਾ ਸੀ, ਗੱਲ ਸੁਣ, ਤੂੰ ਕਹਿੰਦਾ ਵੀ ਇੰਡੀਆ ਤੇਰਾ ਬੈਨ ਲੱਗਿਆ ਹੋਇਆ, ਤੂੰ ਹੀਰੋਗਿਰੀ ਦਿਖਾਈ ਆ ਉੱਤੇ, ਐਂ ਕਰ ਲੈ ਮੈਨੂੰ ਸੱਦ ਇਟਲੀ, ਤੇਰਾ ਇੱਥੇ ਆ ਕੇ ਬੂਥਾ ਕੁੱਟਾਂ ਮੈਂ, ਜਾਂ ਤੂੰ ਹੈ ਨਹੀਂ ਜਾਂ ਮੈਂ ਹੈ ਨਹੀਂ। ਆਹ ਵੀਡੀਓ ਵੀ ਪਾਉਂ ਆ ਹੁਣ।
ਗੱਲ ਸੁਣ ਲੈ ਇੱਕ ਮਿੰਟ।
ਚੱਲ ਆ ਤੂੰ ਰੁਕ ਰੁਕ ਰੁਕ, ਵੀਡੀਓ ਬਣਾ ਆ ਓਏ, ਗੱਲ ਸੁਣ, ਆ ਰਿਕਾਰਡ ਆ, ਔਨ ਰਿਕਾਰਡ ਆ, ਆ ਵੀਡੀਓ ਵੀ ਪਾਉਂ ਆ ਹੁਣ। ਬੰਦਾ ਨਾ Romi, ਇਹ ਕਹਿੰਦਾ ਸੀ ਵੀ ਘੰਟੇ ਦੇ ਵਿੱਚ ਵੀਡੀਓ ਡਿਲੀਟ ਕਰਤੀ, ਐਂ ਕਰ ਦੂੰ, ਉਹ ਕਰ ਦੂੰ। ਇਹ ਕਹਿੰਦਾ ਇੰਡੀਆ ਬੈਨ ਆ, ਮੈਂ ਇੰਡੀਆ ਨਹੀਂ ਆ ਸਕਦਾ। ਲੈ ਜੇ ਸਾਲਿਆ ਤੂੰ ਜੱਟ ਦਾ ਪੁੱਤ ਆ, ਮੈਨੂੰ ਸੱਦ ਇਟਲੀ। ਉਹ ਜਾਂ ਮੈਂ ਤੈਨੂੰ ਮਾਰ ਦੂੰ, ਮਰ ਜੂ, ਤੂੰ ਮੈਨੂੰ ਸੱਦ ਸਾਲਿਆ, ਦੁੱਕੀ ਦਾ ਬੰਦਾ ਨਹੀਂ ਤੂੰ। ਮੈਂ ਇੱਥੇ
ਤੂੰ ਕਿੰਨੇ ਕੁ ਤੁੱਕੀ ਦਾ ਬੰਦਾ?
ਨਾ ਤੂੰ ਆਇਆ, ਲੈ ਤੂੰ ਸੱਦ ਮੈਨੂੰ, ਸੱਦ ਇਟਲੀ ਇੱਥੇ, ਲੈ ਮੈਂ ਆ ਬੂਥਾ ਕੁੱਟਾਂ ਤੇਰਾ ਇੱਥੇ।
ਉਹ ਯਾਰ ਗੱਲ, ਉਹ ਗੱਲ ਸੁਣ ਲੈ।
ਇਹਨੂੰ ਟਿਕਾ ਯਾਰ ਬਾਈ, ਇਹਦੇ ਨਾਲ ਗੱਲ ਕਰਦਾ ਮੈਂ ਪਿਆਰ ਨਾਲ, ਸੈਰੀ ਚੜੀ ਜਾਂਦਾ ਇਹ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਗੱਲ ਸੁਣ ਲਓ, ਦੋਵੇਂ ਜਣੇ ਗੱਲ ਸੁਣ ਲਓ ਤੇ ਇੱਕ ਮਿੰਟ, ਆ ਰਿਕਾਰਡਿੰਗ ਪਾਣੀ ਆ ਤੇ ਦੇਖ ਲੋਕ ਸਵਾਦ ਲੈਂਦੇ ਆ ਹਨਾ। ਬਈ ਗੱਲ ਸੁਣ, ਦੋਵੇਂ ਜਣੇ ਗੱਲ ਸੁਣ ਲਓ, ਜੇ ਜਿਹੜੀ ਰਿਕਾਰਡਿੰਗ ਦੀ ਗੱਲ ਕਰੀ ਜਾਂਦਾ।
ਨਹੀਂ, ਰਿਕਾਰਡਿੰਗ ਛੱਡ ਬਾਈ, ਮੈਂ ਸਿੱਧੀ ਗੱਲ ਇਹਨੂੰ ਕਹੀ, ਇਹਨੇ ਗੱਲਾਂ ਪਤਾ ਕਿਵੇਂ ਕੀਤੀਆਂ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਘੰਟੇ 'ਚ ਵੀਡੀਓ ਡਿਲੀਟ ਕਰਤੀਆਂ, ਐ ਕਰਾਂਗੇ, ਇੰਟਰਨੈਸ਼ਨਲ ਰੇਲ ਬਣਾਵਾਂਗੇ, ਐ ਕਰਾਂਗੇ। ਲੈ ਦੱਸ, ਇਹ ਗੱਲਾਂ ਕਰਨ ਵਾਲੀਆਂ ਇਹ?
ਗੱਲ ਤਾਂ ਸੁਣ ਲੈ। ਨਹੀਂ ਨਹੀਂ ਨਹੀਂ, ਗੱਲ ਤਾਂ ਸੁਣ ਲੈ, ਇੱਕ ਮਿੰਟ ਮੇਰੀ ਗੱਲ ਸੁਣ ਲੈ। ਤੱਤੇ ਨਾ ਉਹ ਯਾਰ, ਤੱਤੇ ਹੋਣ ਨਾਲ ਕੀ ਆ? ਦੋਵੇਂ ਇੱਕ ਦੂਜੇ ਨੂੰ ਗਾਲਾਂ ਕੱਢੀ ਜੂਗੇ, ਕੋਈ ਸੈਂਸ ਬਣਦੀ ਹੈ ਯਾਰ? ਕਿਹੜੇ ਤੁਸੀਂ ਮੁੱਦਿਆਂ ਤੇ ਲੱਗੇ ਹੋ ਤੇ ਕਿਹੜੀਆਂ ਗਾਲਾਂ ਕੱਢੀ ਜਾਂਦੇ ਹੋ? ਤੇ ਜੇ ਪਾਉਂਗੇ, ਇੱਕ ਮਿੰਟ, ਪਹਿਲੀ ਗੱਲ ਵੀ Romi ਤੂੰ ਵੀ ਸੁਣ ਲੈ ਤੇ Raftar, ਜੇ ਤੂੰ ਆ ਰਿਕਾਰਡਿੰਗ ਚੱਕ ਕੇ ਉੱਥੇ ਪਾ ਵੀ ਦਿੱਤੀ, ਪਹਿਲਾਂ ਇੱਕ ਗੱਲ ਸੁਣ, ਇਸ ਤੋਂ ਆਪਾਂ ਗਾਲਾਂ ਕੱਢੀ ਜਾਂਦੇ ਯਾਰ, ਕਿਹੜੇ ਤੁਸੀਂ ਕੰਮ ਲੱਗੇ ਹੋ ਤੇ ਕਿਹੜੀਆਂ ਗਾਲਾਂ ਕੱਢੀ ਜਾਂਦੇ ਹੋ?
ਉਹੀ ਤਾਂ ਗੱਲ ਆ, ਇਹਨੂੰ ਸਮਝਾ ਬਾਈ।
ਸਮਝਦਾ? ਇੱਕ ਮਿੰਟ ਗੱਲ ਤਾਂ ਸੁਣ ਲੈ ਮੇਰੀ, ਹੁਣ ਤੂੰ ਗੱਲ ਸੁਣ ਲੈ ਛੋਟੇ ਵੀਰ, ਗੱਲ ਸੁਣ। ਆਪਣੀ ਗੱਲ ਹੋਈ ਆ ਹੁਣ ਤੋਂ 12 ਘੰਟੇ ਪਹਿਲਾਂ, ਰਾਈਟ?
ਉਹ ਵੀਡੀਓ ਚੈਨਲ ਵਾਲੇ ਨੇ ਰਾਤ ਜੇ ਪਾਈ ਆ, ਸ਼ਾਮ ਨੂੰ ਪਾਈ ਆ ਉਹਨੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, 12 ਘੰਟੇ ਪਹਿਲਾਂ ਗੱਲ ਹੋਈ ਆ ਆਪਣੀ।
ਸ਼ਾਮ ਜੇ ਨੂੰ। ਹਾਂ, ਅੱਜ ਸ਼ਾਮ ਜੇ ਨੂੰ ਪਾਈ ਆ ਉਹ ਪੱਗ ਵਾਲੇ ਬੰਦੇ ਨੇ ਇੰਟਰਵਿਊ ਰਿਕਾਰਡਿੰਗ ਵਾਲੀ।
ਇੱਕ ਮਿੰਟ, ਇੱਕ ਮਿੰਟ, ਮੈਨੂੰ ਉਹ ਚੈਨਲ ਦਾ ਨਾਮ ਦੱਸੋ, ਆਪਾਂ ਉਹ ਚੈਨਲ ਵਾਲੇ ਨਾਲ ਹੀ ਗੱਲ ਕਰ ਲੈਂਦੇ ਆ।
ਇਹਨੂੰ Romi ਨੂੰ ਪਤਾ ਹੋਊ, ਜਿਹਦੇ ਵਿੱਚ ਉਹ ਕਹਿੰਦਾ ਵੀ Raftar ਮੇਰਾ ਫੋਨ ਨਹੀਂ ਚੱਕਦਾ, ਪਤਾ ਨਹੀਂ।
ਇਹਨੇ ਕਦੋਂ Romi ਸਹੀ ਦੱਸ ਤੂੰ। ਇੱਕ ਮਿੰਟ, ਇੱਕ ਮਿੰਟ ਬਈ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣ Romi ਤੈਨੂੰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਤੈਨੂੰ
ਉਹ ਫਤਿਹ ਮੀਡੀਆ ਵਾਲੇ, ਟੋਰਾਂਟੋ ਵਾਲੇ। ਵਰਿੰਦਰ,
ਹਾਂ, ਟੋਰਾਂਟੋ ਵਾਲੇ, ਟੋਰਾਂਟੋ ਵਾਲੇ।
ਹੁਣ ਆਪਾਂ ਇੱਕ ਮਿੰਟ ਗੱਲ ਸੁਣ, ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਵੀ ਨਹੀਂ ਲਿਆ ਸਕਦੇ ਬਾਈ ਹਨਾ, ਕੋਈ ਸੈਂਸ ਨਹੀਂ ਬਣਦੀ। ਤੂੰ ਤੇਰੇ ਘਰਦਿਆਂ ਦੀ ਸਹੁੰ ਖਾ ਜਾ ਵੀ ਤੂੰ ਜਦੋਂ ਆਪਣੀ ਗੱਲ ਹੋਈ ਉਹ ਤੋਂ ਪਹਿਲਾਂ ਇੰਟਰਵਿਊ ਕੀਤੀ ਹੈ ਜਾਂ ਬਾਅਦ ਚੋਂ ਕੀਤੀ ਹੈ? ਸਿੱਧੀ ਮੁੱਕ ਦੀ ਗੱਲ ਇਹ ਆ ਵੀ ਤੈਨੂੰ ਤੇਰੇ ਘਰਦਿਆਂ ਦੀ ਸਹੁੰ ਲੱਗੀ।
ਤੈਨੂੰ ਵਰਿੰਦਰ, ਮੇਰੀ ਗੱਲ ਸੁਣ, ਤੈਨੂੰ ਕੀ ਲੱਗਦਾ?
ਨਹੀਂ ਨਹੀਂ ਬਾਈ, ਮੈਨੂੰ ਨਹੀਂ, ਛੱਡ ਯਾਰ ਉਹ ਗੱਲ Romi, ਇੱਕ ਮਿੰਟ ਛੱਡ ਦੇ। ਤੂੰ ਤੇਰੇ ਘਰਦਿਆਂ ਦੀ ਸਹੁੰ ਖਾ ਜਾ ਯਾਰ, ਤੂੰ ਪਹਿਲਾਂ ਕੀਤੀ ਹੈ ਜਾਂ ਬਾਅਦ ਚੋਂ ਕੀਤੀ ਹੈ? ਬਸ ਸਿੱਧੀ ਮੁੱਕ ਦੀ ਗੱਲ ਇੱਥੇ ਆ।
ਮੇਰੇ ਘਰ ਦੇ ਸਹੁੰ ਖਾਣ ਨਾਲ ਸ਼ੋਰ ਹੋ ਜਾਊਗਾ ਫਿਰ ਤੂੰ।
ਉਹ ਯਾਰ ਫਿਰ ਉਹੀ ਗੱਲ ਆ ਨਾ,
ਤਾਂ ਦੇਖ ਲਓ ਕਿਵੇਂ ਗੱਲ ਹੈ, ਆਪਦੇ ਬੰਦੇ ਦੀ ਤਾਂ ਗੱਲ ਸੁਣਦਾ ਨਹੀਂ ਇਹ, ਮੇਰੀ ਕੀ ਸੁਣਨੀ ਆ?
ਜਿਹੜਾ ਜੇ ਮੰਨਦਾ ਉਹਦੀ ਗੱਲ ਤੂੰ ਗੱਲ ਕਰ
ਮੈਂ ਕਹਿੰਦਾ ਛੱਡ ਪਰੇ ਯਾਰ। ਨਹੀਂ, ਕੋਈ ਗੱਲ ਨਹੀਂ, ਇਹਨੂੰ ਕਰ ਲੈਣ ਦੇ ਇਹਨੂੰ, ਇਹ ਬੋਲਣ ਦੀ ਅਕਲ ਹੀ ਹੈ ਨਹੀਂ ਆ, ਲੱਗ ਗਿਆ ਪਤਾ ਬਾਈ, ਤੇਰੀ ਤਾਂ ਗੱਲ ਸੁਣਦਾ ਨਹੀਂ ਯਾਰ।
ਪਹਿਲਾਂ ਕੀਤੀ ਹੈ ਜਾਂ ਬਾਅਦ ਚੋਂ?
ਉਹ ਰਹਿਣ ਦੇ ਵੀਰ, ਕੋਈ ਨਹੀਂ, ਓਕੇ ਆ ਯਾਰ, ਬਸ ਬਸ, ਕੋਈ ਨਾ, ਓਕੇ ਆ ਬਾਈ, ਤੇਰੀ ਤਾਂ ਗੱਲ ਸੁਣਦਾ ਨਹੀਂ ਇਹ। ਹਾਂ, ਗੱਲਾਂ ਕਰਦਾ ਲੈ ਆ। ਹੁਣ ਮੈਂ ਬਾਈ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਮੇਰੀ ਹੈਗੀ ਆ ਲਾਸਟ ਵੀਡੀਓ ਇਹ ਬੰਦੇ ਤੇ। ਆਪਣੇ ਕੋਲ ਮੁੱਦੇ ਹੋਰ ਬਥੇਰੇ ਆ ਲੜਾਈ ਲੜਨ ਦੇ ਲਈ। ਇਹ ਬੰਦਿਆਂ ਦਾ ਮੇਨ ਰੌਲਾ ਕੀ ਸੀ ਇਹਦਾ ਆ Romi ਦਾ? ਅਖੀਰਲੀ ਵੀਡੀਓ ਆ, ਦੱਸਤੀ ਗੱਲ, ਇਹ ਤੋਂ ਬੋਲੀ ਜਾਈ, ਮੈਨੂੰ ਕੋਈ ਚੱਕਰ ਨਹੀਂ ਹੈਗਾ, ਠੀਕ ਹੈ ਨਾ? ਕਿਉਂਕਿ ਹੁਣ ਮੈਂ ਤੇਰੇ ਨਾਲ ਹੀ ਬਹਿਸ ਹੀ ਜਾਊਂਗਾ, ਇਹ ਚ ਮੇਰਾ ਉਹ ਹੈ ਨਹੀਂ ਕੋਈ, ਕਿਉਂਕਿ ਇਹਨੇ ਪਹਿਲੀ ਗੱਲ ਕਹਿਤੀ, ਕਹਿੰਦਾ ਇੰਡੀਆ ਮੈਂ ਆ ਨਹੀਂ ਸਕਦਾ, ਇੱਥੇ ਬੈਨ ਆ ਫਲਾਨਾ ਤੇ ਉਂਕਾ, ਇੱਥੇ ਇਹਨੇ ਆਉਣਾ ਕੋਈ ਨਹੀਂ। ਉਹਨੂੰ ਬੋਲ ਕੇ ਮੈਂ ਕਰਨਾ ਵੀ ਕੀ ਆ? ਬਾਹਲੀ ਗੱਲ ਹੋਈ, ਤੈਨੂੰ ਮੈਂ ਹੁਣ ਗੱਲ ਕਹਿਤੀ, ਲੈ ਇਟਲੀ ਦੀ ਭੇਜ ਮੈਨੂੰ, ਤੂੰ ਕਹਿੰਦੀ ਸਪਾਂਸਰ ਭੇਜਦਾ ਮੈਨੂੰ, ਇੱਥੇ ਸਾਦਾ ਲੈ ਸੱਦ ਮੈਨੂੰ, ਤੇਰਾ ਇੱਥੇ ਆ ਕੇ ਬੂਥਾ ਕੁੱਟਾਂ ਮੈਂ, ਠੀਕ ਆ ਨਾ? ਇਕੱਲੇ ਨੂੰ ਇਕੱਲਾ ਦੇਖ ਲਾਂਗੇ, ਜਾਂ ਮੈਨੂੰ ਮਾਰਦੀ ਜਾਂ ਮੈਂ ਮਰ ਜੂ। ਮੈਂ ਤਾਂ ਜਾਨ ਦੀ ਪਰਵਾਹ ਹੈ ਨਹੀਂ, ਪਹਿਲੇ ਦਿਨ ਤੋਂ ਹੀ ਸਿਰ ਤੇ ਕਫਨ ਬੰਨ੍ਹ ਕੇ ਤੁਰੇ ਹੋਏ ਆ। ਹੁਣ ਤੇਰਾ ਵੀ ਪਤਾ ਲੱਗ ਜੂ ਵੀ ਤੇਰੇ 'ਚ ਕਿੰਨੇ ਕੁ ਤੱਤ ਆ, ਠੀਕ ਆ ਨਾ? ਜਾਂ ਮੈਨੂੰ ਸੱਦ ਇੱਥੇ ਇਟਲੀ, ਨਹੀਂ ਤੂੰ ਆ ਇੱਥੇ ਇੰਡੀਆ, ਕੱਟਾ ਕੱਟੀ ਕੱਢ ਲੈਨੇ ਆ। ਆ ਸੋਸ਼ਲ ਮੀਡੀਆ ਦੀ ਲੜਾਈ ਛੱਡ ਦੇ। ਆ ਅਖੀਰਲੀ ਵੀਡੀਓ ਸੀ ਤੇਰੇ ਤੇ, ਹੁਣ ਕੰਨ ਖੋਲ ਕੇ ਸੁਣ ਲਾ।
ਇਹ ਬੰਦੇ ਨੇ ਗੱਲ ਕੀ ਕੀਤੀ, ਮੈਨੂੰ ਕਹਿੰਦਾ ਵੀਡੀਓ ਡਿਲੀਟ ਕਰ ਦੇ। ਪਹਿਲਾਂ ਤਾਂ ਇਹਨੇ ਚੌਧਰ ਘੋਟੀ ਸੋਸ਼ਲ ਮੀਡੀਆ ਤੇ ਜੀ, ਮੈਂ 1 ਘੰਟੇ ਦਾ ਟਾਈਮ ਦਿੰਨਾ Raftar ਨੂੰ, ਵੀਡੀਓ ਡਿਲੀਟ ਕਰਤੀ, ਆ ਕਰ ਦੂੰ, ਉਹ ਕਰ ਦੂੰ। ਤੂੰ ਡੱਕਾ ਨਹੀਂ ਕਰ ਸਕਦਾ ਓਏ। ਆ ਕੱਲ ਪਰਸੋਂ ਵੀਡੀਓ ਪਾਈ ਤੂੰ, ਪਹਿਲਾਂ ਪਿਆਰ ਨਾਲ ਫੋਨ ਤੇ ਵੀਡੀਓ ਡਿਲੀਟ ਕਰਾਉਂਦੇ ਆ। ਅੱਜ ਤੋਂ ਬਾਅਦ ਮੈਂ ਨਹੀਂ ਵੀਡੀਓ ਪਾਉਂਦਾ, ਤੂੰ ਨਾ ਪਾਈ, ਤੂੰ ਡਿਲੀਟ ਕਰ ਦੇ, ਮੈਂ ਕਰ ਦੂੰ। ਮੈਂ ਕਿਹਾ ਠੀਕ ਆ ਭਰਾਵਾ, ਕਰ ਦਿੰਨੇ ਆ, ਸਾਨੂੰ ਕੀ ਆ, ਅਸੀਂ ਕਿਹੜਾ ਸੋਸ਼ਲ ਮੀਡੀਆ ਲੜਾਈਆਂ ਲੜਨੀਆਂ ਨੇ। ਮੈਂ ਕਰਤੀ, ਫੇਰ ਸਾਲਾ ਫੇਰ live ਹੋ ਗਿਆ। ਮੈਂ ਘੰਟੇ 'ਚ ਜੇ Raftar ਨੇ ਵੀਡੀਓ ਡਿਲੀਟ ਨਾ ਕੀਤੀ, ਆਹ ਕਰ ਦੂੰਗਾ, ਉਹ ਕਰ ਦੂੰਗਾ, ਫਲਾਨਾ ਕਰ ਦੂੰਗਾ। ਲੈ ਦੱਸ ਕਿਵੇਂ ਮੂਰਖ ਬਣਾਉਂਦੇ ਆ ਲੋਕਾਂ ਨੂੰ ਇਹ। ਫੇਰ ਸੋਸ਼ਲ ਮੀਡੀਆ ਤੇ ਕੋਈ ਚੈਨਲ ਆ ਟੋਰਾਂਟੋ ਦਾ ਕੋਈ, ਉੱਥੇ ਜਾ ਕੇ ਲੈ ਉਹ ਕਰਨ ਲੱਗ ਗਿਆ ਉਹਨਾਂ ਨਾਲ ਇੰਟਰਵਿਊ, ਉੱਥੇ ਜਾ ਕੇ ਮੈਨੂੰ ਭੰਡਣ ਲੱਗ ਗਿਆ, Raftar ਆਏ ਫਲਾਨਾ ਧਿਉਂਕਾ। ਗੱਲ ਕੀ ਆ ਅਸਲ ਦੇ ਵਿੱਚ, ਇਹ ਬੰਦੇ ਮੈਨੂੰ ਕਹਿੰਦੇ ਤੂੰ ਭਾਨੇ ਤੇ ਲੱਖੇ ਦੀ ਸਪੋਰਟ ਨਹੀਂ ਕਰਨੀ, ਕਹਿੰਦੇ ਜੇ ਤੂੰ ਉਹਨਾਂ ਦੀ ਸਪੋਰਟ ਕਰੇਗਾ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਤੇਰੇ ਖਿਲਾਫ ਵੀਡੀਓ ਪਾਵਾਂਗੇ। ਮੈਂ ਕਿਹਾ ਵੀ ਗੱਲ ਸੁਣੋ ਮੇਰੀ ਇੱਕ, ਹੁਣ ਤੁਸੀਂ ਮੈਨੂੰ ਗੱਲ ਦੱਸਿਓ ਮੈਂ ਗੱਲ ਸਹੀ ਕਹੀ ਆ ਕਿ ਗਲਤ ਕਹੀ ਆ। ਮੈਂ ਕਿਹਾ ਗੱਲ ਸੁਣੋ ਮੇਰੀ ਇੱਕ, ਭਾਨੇ ਤੇ ਲੱਖੇ ਦੀ ਸਪੋਰਟ ਮੈਂ ਓਨਾ ਟਾਈਮ ਕਰੂੰਗਾ ਜਿੰਨਾ ਟਾਈਮ ਉਹ ਪੰਜਾਬ ਦੀ ਗੱਲ ਕਰਦੇ ਆ। ਮੈਂ ਕਿਹਾ ਜਿੱਦੇ ਉਹ ਪੰਜਾਬ ਦੇ ਉਲਟ ਚੱਲੇ, ਸਭ ਤੋਂ ਪਹਿਲਾਂ ਵਿਰੋਧ ਵੀ ਉਹਨਾਂ ਦਾ ਮੈਂ ਕਰੂੰਗਾ। ਜਿਹੜਾ ਬੰਦਾ ਪੰਜਾਬ ਦੀ ਗੱਲ ਕਰਦਾ, ਚਾਹੇ ਕੋਈ ਵੀ ਆ, ਚਾਹੇ ਲੱਖਾ, ਭਾਨਾ, ਚਾਹੇ ਕੋਈ ਵੀ ਆ, ਆਪਾਂ ਉਹਦੀ ਸਪੋਰਟ ਕਰਾਂਗੇ। ਜਿੱਦੇ ਜਿਹੜਾ ਪੰਜਾਬ ਦੇ ਉਲਟ ਭੁਗਤਿਆ, ਉਹਦੇ ਉਹਦਾ ਵਿਰੋਧ ਵੀ ਕਰਾਂਗੇ। ਹੁਣ ਤੁਸੀਂ ਦੱਸੋ ਮੈਂ ਸਹੀ ਕਿਹਾ ਕਿ ਗਲਤ ਕਿਹਾ? ਤੇ ਤੇਰੇ ਵਰਗੇ ਘੂਸਿਆਂ ਦੇ ਕਹਿਣ ਤੇ ਮੈਂ ਤਾਂ ਪਿੱਛੇ ਹਟਣ ਨਹੀਂ ਲੱਗਿਆ। ਸੋਸ਼ਲ ਮੀਡੀਆ ਤੇ ਬੋਲਣ ਤੋਂ ਬਿਨਾਂ ਮੈਨੂੰ ਐਂ ਦੱਸ ਦੇਣ ਇਹਨਾਂ ਨੇ ਕੀਤਾ ਕੀ ਆ, ਪੂਰੀ ਕਿੱਥੇ ਪਾਈ ਆ ਇਹਨਾਂ ਨੇ। 24 ਘੰਟੇ ਬੋਲਦੇ ਰਹਿੰਦੇ ਆ, ਉੱਥੇ ਬਕਵਾਸ ਕਰਦੇ ਰਹਿੰਦੇ ਆ। ਆਹ ਵੀਡੀਓ ਮੈਂ ਕਿਉਂ ਬਣਾਈ ਆ ਤੁਹਾਨੂੰ ਇਹ ਵੀ ਦੱਸ ਦਿੰਨਾ। ਇਹ ਹੀਰੋਗਿਰੀ ਦਿਖਾਉਂਦਾ ਸੀਗਾ ਵੀ ਮੈਂ Raftar ਨੂੰ ਕਿਤੇ ਦਬਾ ਲਿਆ। ਫੋਨ ਕਰਕੇ ਕਹਿਣਗੇ ਅਸੀਂ ਤਾਂ ਬਾਹਰ ਬੈਠੇ ਆ, ਇੱਥੇ ਅਸੀਂ 10,000 ਕਿਸੇ ਨੂੰ ਦੇ ਕੇ ਤੇਰੇ ਗੋਲੀਆਂ ਮਰਾ ਦਾਂਗੇ। ਸਾਲੇ ਹੋਇਆ ਗੋਲੀਆਂ ਦੇ ਸਾਲੇ, ਤੁਸੀਂ ਗੋਲੀਆਂ ਮਰਾਉਣੀਆਂ ਮੇਰੇ ਸਾਹਮਣੇ ਹੋ, ਮੈਂ ਮਾਰ ਮਾਰ ਚਪੇੜਾਂ ਤੁਹਾਨੂੰ ਮਾਰ ਦੇਣਾ। ਛੁਰੀ ਵਾਂਗੂ ਜੇ ਤੁਹਾਡੇ ਵਿੱਚ ਦੀ ਨਾ ਲੰਘ ਗਿਆ ਮੈਨੂੰ ਤੁਸੀਂ ਤਾਂ ਕਿਉਂ। ਇਹ ਵਹਿਮ ਭਰਮ ਭੁਲੇਖੇ ਆ ਜਿਹੜੇ ਦਿਮਾਗ ਦੇ ਵਿੱਚੋਂ ਕੱਢ ਦੇਣੇ ਚਾਹੀਦੇ ਆ। ਮੈਂ ਤੁਹਾਨੂੰ ਦੱਸਾਂ, ਜੇ ਨਹੀਂ ਨਿਕਲਦੇ ਮੈਨੂੰ ਦੱਸ ਦਿਓ, ਮੈਂ ਕੱਢ ਦੂੰ। ਜਿਹੜੇ ਤੁਸੀਂ ਮੈਨੂੰ ਮੌਤ ਦੇ ਡਰਾਵੇ ਦਿੰਦੇ ਹੋ, ਨਾ ਤਾਂ ਮੈਂ ਡਰਨ ਡਰਾਉਣ ਵਾਲਾ ਬੰਦਾ, ਨਾ ਤੁਹਾਡੇ ਦਬਕਿਆਂ ਤੋਂ ਡਰਾਂ। ਆਹ ਵੀਡੀਓ ਸਿਰਫ ਤੇ ਸਿਰਫ ਇਸੇ ਕਰਕੇ ਬਣਾਈ ਆ ਜਿਹੜੀ ਇਹਨੇ ਹੀਰੋਗਿਰੀ ਦਿਖਾਈ ਆ ਸੋਸ਼ਲ ਮੀਡੀਆ ਤੇ। ਮੈਂ ਐਂ ਕਰ ਦੂੰਗਾ, ਮੈਂ ਘੰਟੇ ਦਾ ਟਾਈਮ Raftar ਨੂੰ ਦਿੰਦਾ, ਮੈਂ ਐਂ ਕਰੂ, ਤੂੰ ਮੇਰਾ ਡੱਕਾ ਨਹੀਂ ਪੱਟ ਸਕਦਾ ਓਏ। ਤੈਨੂੰ ਮੈਂ ਦੱਸਤੀ ਗੱਲ, ਕੰਨ ਖੋਲ ਕੇ ਸੁਣ ਲੈ। ਬਾਲ ਤਾਂ ਤੇਰੇ ਪਹਿਲੀ ਕਿਸੇ ਨੇ ਝਾੜੇ ਹੋਏ ਸੀ, ਨਕਲੀ ਤੂੰ ਬਾਲ ਲਵਾਏ ਹੋਏ ਆ। ਗੱਲਾਂ ਕਰਦਾ ਤੂੰ, ਵਿਟਾਮਿਨ ਦੀ ਘਾਟ ਨਾਲ ਤੇਰੇ ਪਹਿਲੀ ਬਾਲ ਝੜੇ ਹੋਏ ਆ। ਮੇਰਾ ਵੀਰ ਬਣ ਕੇ ਟਿਕ ਜਾ, ਟਿਕ ਜਾ, ਟਿਕ ਜਾ, ਐਵੇਂ ਜਲੂਸ ਕਢਾਏਗਾ ਮੇਥੋਂ। ਤੇ ਮੇਰੀ ਇਹ ਅਖੀਰਲੀ ਵੀਡੀਓ ਆ, ਬਥੇਰਾ ਮੈਂ ਤੇਰਾ ਜਲੂਸ ਕੱਢਤਾ। ਅਖੀਰਲੀ ਗੱਲ ਸੁਣ ਲਾ, ਇਹ ਤੇਰੇ ਤੇ ਮੇਰੀ ਲਾਸਟ ਵੀਡੀਓ ਸੀ। ਐਦੂ ਬਾਅਦ ਚੋਂ ਤੇਰੇ ਤੇ ਮੈਂ ਨਾ ਕੋਈ ਵੀਡੀਓ ਬਣਾਵਾਂ, ਠੀਕ ਆ ਨਾ? ਨਾ ਤੇਰੇ ਵਰਗੀਆਂ ਖੱਚਾਂ ਦੇ ਨਾਲ ਮੈਨੂੰ ਬਹਿਸਣ ਦਾ ਸ਼ੌਂਕ ਆ। ਖੱਚਾਂ ਨਾਲ ਮੈਂ ਖਹਿੰਦਾ ਨਹੀਂ ਤੇ ਫੁੱਦੂਆਂ ਨਾਲ ਮੈਂ ਬਹਿੰਦਾ ਨਹੀਂ, ਠੀਕ ਆ ਨਾ? ਨਾ ਤੇਰੇ ਵਰਗੀਆਂ ਖੱਚਾਂ ਦੇ ਨਾਲ ਮੈਨੂੰ ਬਹਿਸਣ ਦਾ ਸ਼ੌਂਕ ਆ। ਆਪਦਾ ਹੁਣ ਜਿੰਨੀ ਮਰਜ਼ੀ ਬਕਵਾਸ ਕਰੀ ਆ, ਸਾਨੂੰ ਡੱਕਾ ਫਰਕ ਨਹੀਂ ਪੈਂਦਾ। ਆਹ ਵੀਡੀਓ ਹੁਣ ਇਹਦੇ ਤੱਕ ਪਹੁੰਚਦੀ ਕਰ ਦੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।